ਵੇਰਕੇ ਦੇ ਨਜ਼ਦੀਕ ਬੱਸ ਸਟੈਂਡ ਦੇ ਨਿਵਾਸੀਆਂ ਵੱਲੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਨਗਰ ਕੀਰਤਨ ਦਾ ਨਿੱਘਾ ਸਵਾਗਤ ਕੀਤਾ ਗਿਆ ਅਤੇ ਸੰਗਤਾਂ ਵੱਲੋਂ ਨਗਰ ਕੀਰਤਨ ਦੇ ਬਾਰੇ ਜਾਣਕਾਰੀ ਦਿੱਤੀ ਗਈ। ਅੰਮ੍ਰਿਤਸਰ ਦਰਪਣ ਟੀਵੀ ਤੋਂ ਕਮਲਜੀਤ ਸਿੰਘ ਦੇ ਨਾਲ ਮਧੂ ਰਾਜਪੂਤ ਦੀ ਵਿਸ਼ੇਸ਼ ਰਿਪੋਰਟ।
ਹਾਂ, ਕੁਲਵਿੰਦਰ ਸਿੰਘ ਮੇਰਾ ਨਾਮ ਹੈ।
ਹਾਂਜੀ।
ਅਸੀਂ ਆਪਣੇ ਘਰ ਹਮੇਸ਼ਾ ਸ਼ੁਰੂ ਤੋਂ ਹੀ ਇਸ ਤਰ੍ਹਾਂ ਪਾਲਕੀ ਸਾਹਿਬ ਨੂੰ ਖਿਲਾਰ ਕੇ ਉਹਨਾਂ ਦਾ ਸਤਿਕਾਰ ਮਾਨ ਕਰਦੇ ਹਾਂ, ਗੁਰੂ ਨਾਨਕ ਦਾ ਜੀ ਆਇਆਂ ਕਰਦੇ ਹਾਂ ਤੇ ਹਮੇਸ਼ਾ ਸਾਡੇ ਪਰਿਵਾਰਾਂ ਤੋਂ ਇਹ ਚੱਲਦਾ ਆ ਰਿਹਾ ਵਾ ਕਾਫੀ ਸਮੇਂ ਤੋਂ, ਤੇ ਅਸੀਂ ਗੁਰੂ ਸਾਹਿਬ ਦਾ ਸਤਿਕਾਰ ਮਾਨ ਕਰਦੇ ਹਾਂ। ਤੇ ਜਦੋਂ ਵੀ ਪਾਲਕੀ ਸਾਹਿਬ, ਹੁਣ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮੇਂ ਤੇ ਗੁਰੂ ਨਾਨਕ ਦੇਵ ਜੀ ਦੋਨਾਂ ਦੇ ਅਸੀਂ ਪਾਲਕੀ ਸਾਹਿਬ ਨੂੰ ਖਿਲਾਰਦੇ ਹਾਂ ਤੇ ਉਹਨਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ।
ਅੱਜ ਕੀ ਪ੍ਰੋਗਰਾਮ ਕੀਤਾ ਗਿਆ?
ਅੱਜ ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ ਆਉਂਦਿਆਂ, ਤੇ ਅੱਜ ਅੱਜ ਦਾ ਜਿਹੜਾ ਪ੍ਰੋਗਰਾਮ ਆ ਉਹ ਮਤਲਬ ਕਾਫੀ ਵੱਡੇ ਪੱਧਰ ਤੇ ਪਿੰਡ ਦੇ ਵਿੱਚ ਉਹਨਾਂ ਦਾ ਸਵਾਗਤ ਕੀਤਾ ਗਿਆ ਜੀ।
ਤੁਸੀਂ ਅੱਜ ਕੱਲ੍ਹ ਦੀ ਯੂਥ ਨੂੰ ਇੱਕ ਮੈਸੇਜ ਆਪਣੇ ਵੱਲੋਂ ਦਿਓ।
ਮੈਂ ਤੇ ਇਹੋ ਕਹੂੰਗਾ ਵੀ ਗੁਰੂ ਨਾਨਕ ਸਾਹਿਬ ਨੇ ਜੋ ਸਾਨੂੰ ਪੂਰ ਕਿਹਾ ਵਾ, ਉਹਨਾਂ ਦੇ ਪੂਰਨਿਆਂ ਤੇ ਚੱਲਣਾ ਚਾਹੀਦਾ ਤੇ ਉਹਨਾਂ ਦੇ ਪੂਰਨਿਆਂ ਤੇ ਚੱਲਦੇ ਹੋਏ ਆਪਣੇ ਜੀਵਨ ਨੂੰ ਵਧੀਆ ਸਵਸਥ ਬਣਾ ਕੇ, ਔਰ ਗੁਰੂ ਨਾਨਕ ਸਾਹਿਬ ਨੇ ਜਿਸ ਤਰ੍ਹਾਂ ਆਪਾਂ ਨੂੰ ਸਮੇਂ ਦੇ ਅਨੁਸਾਰ ਕਿਹਾ, ਘੋਰ ਕਲਯੁਗ ਦੇ ਵਿੱਚ ਉਹਨਾਂ ਨੇ ਆਪਣੇ ਨਾਮ ਦੀ ਦਾਤ ਬਖਸ਼ੀ ਆ, ਉਹ ਵਾਹਿਗੁਰੂ ਦੇ ਨਾਮ ਸਿਮਰਨ ਨਾਲ ਜੁੜਨਾ ਚਾਹੀਦਾ।
ਜਿਵੇਂ ਕਿ ਵੀਹ ਰੁਪਈਆਂ ਦਾ ਲੰਗਰ ਜਿਹੜਾ ਕਿ ਉਹ ਹਜੇ ਤੱਕ ਚੱਲਦਾ ਆ ਰਿਹਾ ਹੈ।
ਹਾਂ, ਗੁਰੂ ਨਾਨਕ ਸਾਹਿਬ ਦਾ ਲੰਗਰ ਜਿਹੜਾ ਵੀਹ ਰੁਪਏ ਵਾਲਾ ਉਹ ਅੱਜ ਤੱਕ ਵੀ ਚੱਲਦਾ ਪਿਆ। ਉਹਦੇ ਲੰਗਰ ਦੀਆਂ ਹੀ ਉਹਦੀਆਂ ਦਿੱਤੀਆਂ ਦਾਤਾਂ ਚੋਂ ਅਸੀਂ ਦਾਤਾਂ ਵੰਡਣ ਡਏ ਹਾਂ। ਉਹ ਸਾਡੀ ਦਾਤ ਨਹੀਂ, ਉਹ ਗੁਰੂ ਨਾਨਕ ਦੀ ਦਾਤ ਹੈ।
ਸ਼੍ਰੀ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਰਣਜੀਤ ਸਿੰਘ, ਸਾਬਕਾ ਹੈੱਡ ਗ੍ਰੰਥੀ, ਗੁਰਦੁਆਰਾ ਨਾਨਕਸਰ ਵੇਰਕਾ। ਸਤਿਗੁਰੂ ਨਾਨਕ ਪ੍ਰਗਟਿਆ ਮਿਟ ਧੁੰਜਾ ਚਾਨਣ ਹੋਆ, ਜਿਉ ਘਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਸੁਣੀ ਪੁਕਾਰ ਦਾਤਾਰ ਪ੍ਰਾ ਗੁਰੂ ਨਾਨਕ ਜਗ ਮਾਹਿ ਪਠਾਇਆ। ਅਕਾਲ ਪੁਰਖ ਨੇ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਇਸ ਜਗਤ ਤੇ ਭੇਜਿਆ, ਉਸ ਸਮੇਂ ਬੜੇ ਭਰਮ ਭੁਲੇਖਿਆਂ ਵਹਿਮਾਂ 'ਚ ਪਏ ਸਨ, ਜੋ ਰਾਜੇ ਉਹੀ ਜ਼ੁਲਮ ਕਰਵਾ ਰਹੇ ਸਨ ਜਨਤਾ ਨੂੰ, ਤੇ ਅਕਾਲ ਪੁਰਖ ਦੇ ਹੁਕਮ ਦੁਆਰਾ ਗੁਰੂ ਨਾਨਕ ਸਾਹਿਬ ਨੇ ਇਸ ਸੰਸਾਰ ਦੇ ਵਿੱਚ ਆਣ ਕੇ ਤੇ ਜਿੱਥੇ ਜਿੱਥੇ ਵੇਖਿਆ ਕੋਈ ਰੋਗੀ ਆ, ਦੁਖੀ ਆ, ਉੱਥੇ ਉੱਥੇ ਪਹੁੰਚ ਕੇ ਉਹਨਾਂ ਦੇ ਦੁੱਖ ਰੋਗ ਦੂਰ ਕੀਤੇ, ਭਰਮ ਭੁਲੇਖਿਆਂ ਨੂੰ ਦੂਰ ਕੀਤਾ। ਜੋ ਅਕਾਲ ਪੁਰਖ ਦਾ ਹੁਕਮ ਸੰਦੇਸ਼ ਸੀ ਦੇਸ਼ਾਂ ਤੇ ਸੰਤਾਂ 'ਚ ਪਹੁੰਚਾਇਆ ਵੀ ਧਰਮ ਦੀ ਕਿਰਤ ਕਰੋ, ਵੰਡ ਛਕੋ, ਨਾਮ ਜਪੋ ਦਾ ਦੇਸ਼ਾਂ ਤੇ ਸੰਤਾਂ ਦੇ ਸੰਦੇਸ਼ ਅਕਾਲ ਪੁਰਖ ਦਾ ਇਹ ਪਹੁੰਚਾਇਆ। ਇਹ ਨਗਰੀ ਗੁਰੂ ਨਾਨਕ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿੱਥੇ ਗੁਰੂ ਨਾਨਕ ਸਾਹਿਬ ਨੇ ਜਗਤ ਜਲੰਦੇ ਨੂੰ ਠਾਰਦੇ ਹੋਏ ਇਸ ਨਗਰੀ ਵਿੱਚ ਆਪਣੇ ਪਵਿੱਤਰ ਚਰਨ ਪਾ ਕੇ ਇਸ ਨਗਰੀ ਧਰਤੀ ਨੂੰ ਸੁਭਾਗਾ ਬਣਾਇਆ। ਇੱਕ ਛਪੜੀ ਨੂੰ ਵਰ ਦੇ ਕੇ ਸੁੱਕੇ ਹਰੇ ਕੀ ਖਿਨ ਮਾਏ ਤੇ ਵਾਕ ਅਨੁਸਾਰ ਤੇ ਸੁੱਕੇ ਬੱਚੇ ਹਰੇ ਹੋਣ ਦਾ ਇੱਥੇ ਵਰ ਦਿੱਤਾ। ਉਹ ਛਪੜੀ ਅੱਜ ਇੱਕ ਸਰੋਵਰ ਹੈ। ਇਹ ਇਤਿਹਾਸਕ ਗੁਰਦੁਆਰਾ ਨਾਨਕਸਰ ਹੈ। ਇਸ ਦੀ ਸਭ ਤੋਂ ਪਹਿਲੀ ਇਮਾਰਤ ਸਵਰਗਵਾਸੀ ਮਹੰਤ ਬਾਬਾ ਰਾਮ ਸਿੰਘ ਜੀ ਨੇ ਦੇਸਾਂ ਦੇਸੰਤਰਾਂ 'ਚ ਉਗਰਾਈਆਂ ਕਰਕੇ, ਇੱਥੋਂ ਤੱਕ ਕਿ ਉਹ ਉਹਨਾਂ ਨੇ ਜ਼ਿਲ੍ਹੇ ਹੁਸ਼ਿਆਰਪੁਰ 'ਚੋਂ ਆਪਣੀ ਜੱਦੀ ਜ਼ਮੀਨ ਜਾਇਦਾਦ ਸਾਰੀ ਵੇਚ ਵੜ ਕੇ ਗੁਰਦੁਆਰੇ ਨਾਨਕਸਰ ਦੀ ਪਹਿਲੀ ਇਮਾਰਤ ਨੂੰ ਹੋਂਦ ਵਿੱਚ ਲਿਆਂਦਾ ਅਤੇ ਇੱਥੋਂ ਦਾ ਇਤਿਹਾਸ ਉਜਾਗਰ ਕੀਤਾ। ਸਾਰੀ ਉਮਰ ਉਹ ਗੁਰਦੁਆਰਾ ਨਾਨਕਸਰ ਦੇ ਹੈੱਡ ਗ੍ਰੰਥੀ ਦੀ ਸੇਵਾ ਨਿਭਾਈ। ਉਸ ਤੋਂ ਬਾਅਦ ਸੰਗਤਾਂ ਨੇ ਦਾਸ ਨੂੰ ਉਹਨਾਂ ਜਗ੍ਹਾ ਨਿਯਤ ਕੀਤਾ। ਦਾਸ ਹੈੱਡ ਗ੍ਰੰਥੀ ਦੀ ਗੁਰਦੁਆਰਾ ਸੇਵਾ ਕਾਫੀ ਸਮਾਂ ਨਿਭਾਈ ਹੈ। ਅੱਜ ਨਗਰ ਕੀਰਤਨ ਜੋ ਸੰਗਤਾਂ ਦੇ ਸਹਿਯੋਗ ਨਾਲ ਬੜੇ ਧੂਮ-ਧਾਮ ਨਾਲ ਮਨਾਇਆ ਗਿਆ ਹੈ ਤੇ ਸਤਿਗੁਰੂ ਬਖਸ਼ਿਸ਼ ਕਰਨ, ਇਸੇ ਸੰਗਤਾਂ ਨੂੰ ਉਪਰਾਲਾ ਬਖਸ਼ਦੇ ਰਹਿਣ ਤੇ ਚੜ੍ਹਦੀਆਂ ਕਲਾਂ ਦੀ ਬਖਸ਼ਿਸ਼ ਕਰਨ। ਸੋ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅੱਜ ਪ੍ਰਕਾਸ਼ ਗੁਰਪੁਰਬ ਤੇ ਸਮੂਹ ਸੰਗਤਾਂ ਨੂੰ, ਨਗਰ ਨਿਵਾਸੀ, ਇਲਾਕਾ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਖਿਮਾ ਦਾ ਜਾਚਕ ਹਾਂ। ਸਤਿਗੁਰੂ ਗੁਰੂ ਨਾਨਕ ਸਾਹਿਬ ਦੇ ਪਾਇਆ ਹੋਇਆ ਪੂਰਨਿਆਂ ਤੇ ਸਾਨੂੰ ਚੱਲਣ ਦਾ ਉਦਮ ਬਲ ਬਖਸ਼ੇ, ਤਾਂ ਜੋ ਅਸੀਂ ਆਪਣਾ ਜਨਮ ਸਵਾਰ ਸਕੀਏ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਚੜ੍ਹਦੀਆਂ ਕਲਾਂ ਦੀ ਬਖਸ਼ ਕਰਨ, ਅੰਗ ਸੰਗ ਸਹਾਈ ਹੋਣ। ਜੀੜਾ ਅਗਨ ਬਰਾਬਰ ਤਪੈ, ਭੀਤਰ ਵਗੇ ਕਾਤੀ, ਪ੍ਰਾਣ ਤਨਾਨ ਹੁਕਮ ਪਛਾਣੇ, ਸੁਖ ਹੋਵੇ ਦਿਨ ਰਾਤੀ। ਅਕਾਲ ਪੁਰਖ ਗੁਰੂ ਨਾਨਕ ਸਾਹਿਬ ਸਰਬੱਤ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਸਰਬੱਤ ਨੂੰ ਚੜ੍ਹਦੀ ਕਲਾ ਦੀ ਬਖਸ਼ ਕਰਨ। ਜੋ ਤੁਸੀਂ ਇਸ ਦਾ ਧੰਨ ਤੇ ਇਸ ਪਰਿਵਾਰ ਚੋਂ ਕਵਲਜੀਤ ਸਿੰਘ ਅਰੋੜਾ, ਜੋ ਕਿ ਇੱਕ ਲੋਕਲ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਰਹੇ ਨੇ, ਕਾਫੀ ਸਮਾਂ ਉਹਨਾਂ ਨੇ ਸੇਵਾ ਕੀਤੀ ਹੈ। ਇਹ ਅਰੋੜਾ ਪਰਿਵਾਰ ਇਹ ਗੁਰੂ ਘਰ ਨਾਲ ਜੁੜਿਆ ਹੋਇਆ ਪਰਿਵਾਰ ਹੈ, ਜਿੱਥੇ ਤੁਸੀਂ ਇਹ ਨੋਟ ਕਰ ਰਹੇ ਹੋ, ਹਾਂਜੀ, ਲਾਈਵ ਕਰ ਰਹੇ ਹੋ। ਇਹ ਪਰਿਵਾਰ ਗੁਰੂ ਘਰ ਨਾਲ ਜੁੜਿਆ ਹੋਇਆ ਗੁਰਸਿੱਖੀ ਜੀਵਨ ਵਾਲਾ ਪਰਿਵਾਰ ਹੈ, ਗੁਰੂ ਘਰ ਨਾਲ ਜੁੜੇ ਹੋਏ ਨੇ ਤੇ ਸਤਿਗੁਰੂ ਦੇ ਪਰਿਵਾਰ ਨੂੰ ਵੀ ਚੜ੍ਹਦੀਆਂ ਕਲਾਂ ਦੀ ਬਖਸ਼ ਕਰਨ। ਹਰ ਪ੍ਰੋਗਰਾਮ ਤੇ, ਸਮਾਗਮ ਤੇ, ਕੋਈ ਦਿਨ ਦਿਹਾੜ ਦਿਹਾੜਾ ਹੋਵੇ, ਨਗਰ ਕੀਰਤਨ ਹੋਵੇ, ਵੱਧ ਚੜ੍ਹ ਕੇ ਸਾਰਾ ਪਰਿਵਾਰ ਇਹ ਸੇਵਾ ਸੇਵਾ ਕਰਦਾ ਹੈ ਤੇ ਇਹਨਾਂ ਦੀ ਸੇਵਾ ਬਹੁਤ ਮਹਾਨ ਸੇਵਾ ਹੈ। ਸਤਿਗੁਰੂ ਇਸ ਪਰਿਵਾਰ ਨੂੰ ਚੜ੍ਹਦੀਆਂ ਕਲਾਂ ਦੀ ਬਖਸ਼ ਕਰਨ। ਸੋ ਆਪ ਸਭ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਦਿਹਾੜੇ ਤੇ ਲੱਖ ਲੱਖ ਵਧਾਈ ਮੁਬਾਰਕ ਦਿੰਦੇ ਖਿਮਾ ਦੇ ਜਾਚਕ, ਕੋਈ ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।